ਅੱਜ ਸੌਥ ਹਾਲਕੇ ਦੀ ਮੀਟਿੰਗ ਕੀਤੀ ਗਈ ਆ ਸਰਦਾਰ ਗਿਆਸਪੁਰਾਦੀ ਗਵਾਈ ਦੇ ਵਿੱਚ ਬਾਈ ਦੀ ਨੂੰ ਜੋ ਦਿੱਤਾ ਧਰਨਾ ਦਿੱਤਾ ਜਾਣਾ ਕਿ ਉਹ ਲੈਣ ਕਿਰਿਆਦਿਨੀ ਦੇ ਖਿਲਾਫ ਇਹ ਆਮ ਸਰਕਾਰ ਨੇ ਪੰਜਾਬ ਦੇ ਕਿਸਾਨ ਦੇ ਨਾਲ ਪੰਜਾਬ ਦੇ ਵਪਾਰੀ ਨਾਲ ਪੰਜਾਬ ਦੇ ਮਜ਼ਦੂਰ ਨਾਲ ਪੰਜਾਬ ਦੇ ਇੰਡਸਟਰੀਸਟ ਨਾਲ ਤੇ ਦੁਕਾਨਦਾਰ ਨਾਲ ਮਲਾਜਮ ਨਾਲ ਹਰੇਕ ਵਰਗ ਨਾਲ ਧੋਖਾ ਕੀਤਾ ਸਾਢੇ 3 ਸਾਲ ਤੋਂ ਅਸੀਂ ਜਰਦੇ ਆ ਰਹੇ ਸੀ ਪਰ ਹੁਣ ਪੰਜਾਬੀਆਂ ਦੀ ਅਣਖ ਤੇ ਗੈਰਤੀ ਜਾਗ ਪਈ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਈ ਤਿਕ ਨੂੰ ਧਰਨਾ ਦੇ ਕੇ ਇਹ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਇਹ ਪਾਲਿਸੀ ਵਾਪਸ ਕਰਾਉਣੀ ਹੈ ਸੋ ਇਸ ਕਰਕੇ ਅੱਜ ਇਹ ਮੀਟਿੰਗ ਕੀਤੀ ਕਿਸੇ ਕਿਨੇ ਇਕੱਠ ਹੋ ਜੀ ਤੁਹਾਡੇ ਸਾਹਮਣੇ ਸਾਨੂੰ ਉਥੇ ਉਮੀਦ ਆ ਵੀ ਅਸੀਂ 10,000 ਬੰਦਾ ਇਕੱਠਾ ਕਰ ਸਕਾਂਗੇ ਹਰ ਤੋਂ ਵੱਧ ਜਾਊਗੀ ਉਦੋਂ 10,000 ਬੰਦਾ ਬੈਠ ਜਾ ਜਲਦੀਆਂ ਫਿਰ ਜਿੱਥੇ ਹਾਂ ਬੈਠਕਾ ਹੋਣਾ ਅਸੀਂ ਸਵੇਰੇ ਰਾਏਕੋਟ ਜਾ ਕੇ ਆਏ ਗਿਰੇ ਜਾ ਕੇ ਆਏ ਧਾਕੇ ਜਾ ਕੇ ਆਏ ਇੱਥੇ ਸ਼ੁਰੂਆਤ ਕਰ ਜਾਣਾ ਆਤਮਾਨ ਦੇ ਵਿੱਚ ਕਾਜੀ ਸਰਪੰਚੀ ਜਣਾ ਚੋਕਰ ਕਰਦੇ ਮੈਂ ਅਕਾਲੀ ਦਲ ਨੂੰ ਵੀ ਨਹੀਂ ਹਰੇਕ ਪੰਜਾਬੀ ਨੂੰ ਬੇਨਤੀ ਕਰਦਾ ਹਰੇਕ ਪੰਜਾਬੀ ਨੂੰ ਕਿ ਹੁਣ ਬੈਠਣ ਦਾ ਸਮਾਂ ਨਹੀਂ ਹੈ ਜੇ ਤਾਂ ਤੁਸੀਂ ਆਪਣੀ ਗੈਰਤ ਬਚਾਉਣੀ ਹੈ ਜੇ ਤਾਂ ਤੁਸੀਂ ਆਪਣੇ ਅਣਖ ਬਚਾਉਣੀ ਹੈ ਫਿਰ ਤੁਹਾਨੂੰ ਬਾਹਰ ਆਉਣਾ ਪਊਗਾ ਹੁਣ ਤਾਂ ਇੱਕੋ ਚੀਜ਼ ਬਚ ਸਕਦੀ ਹੈ ਜਾਂ ਪੰਜਾਬ ਜਾਂ ਇਹ ਜਿਹੜੇ ਗੈਰਤ ਲੋਕ ਨੇ ਇਹ ਗੈਰਤ ਲੋਕਾਂ ਤੋਂ ਬਾਹਰ ਸਟਕਾਰਾ ਪਾਉਣ ਦੀ ਖਾਤਰ ਸਾਨੂੰ ਅਕਾਲੀ ਦਲ ਦੇ ਨਾਲ ਖੜਨ ਵਾਸਤੇ ਹਰੇਕ ਪੰਜਾਬੀ ਨੂੰ ਬਾਹਰ ਆਉਣਾ ਪਊਗਾ ਸਰਕਾਰ ਤਾਂ ਦੁਖੀ ਹੈ ਲੋਕ ਬਹੁਤ ਜ਼ਿਆਦਾ ਇਸ ਤੋਂ ਬਾਅਦ ਤੱਕ ਨਹੀਂ ਦੇਖਿਆ ਮੈਨੂੰ ਵੀ ਮੈਂ ਵੀ 1985 ਦਾ ਤੁਰਿਆ ਫਿਰਦਾ ਰਾਜਨੀਤੀ ਚ ਕਦੇ ਇਦਾਂ ਦੇ ਹਾਲਾਤ ਨਹੀਂ ਬਣੇ ਜਿੱਦੇ ਤੇ ਆ ਹੁਣ ਬਣੇ ਹੋਏ ਐਨਾ ਜ਼ਿਆਦਾ ਲੋਕ ਦੁਖੀ ਨੇ ਸਾਨੂੰ ਇਹਨੇ ਗਿਰ ਵੀ ਪਾ ਦਿੱਤਾ ਸਾਨੂੰ ਪੰਜਾਬੀਆਂ ਨੂੰ ਪੰਜਾਬੀ ਜਿਹੜੇ ਹਮੇਸ਼ਾ ਮੁਗਲਾਂ ਨਾਲ ਟੱਕਰ ਲਈਂ ਅੰਗਰੇਜ਼ਾਂ ਨਾਲ ਲਈ ਰਾਜ ਸ਼ਿਕੰਦਰ ਨਾਲ ਲਈ ਤੇ ਉਹਨਾਂ ਨੂੰ ਗਿਰ ਵੀ ਪਾਤਾ ਸਾਨੂੰ ਘੈਰ ਦੇਖੋ ਇਥੇ ਇਥੇ ਨੌਲੇਜ ਸ਼ੇਅਰ ਐਗਰੀਮੈਂਟ ਕਰ ਰਹੇ ਨੇ ਜੇ ਤੁਹਾਨੂੰ ਨਹੀਂ ਨਾ ਉਹਨੂੰ ਛੱਡ ਦਿਓ ਤੁਸੀਂ ਕਿਉਂ ਇਹ ਕੰਮ ਕਰਦੇ ਹੋ ਜਿਹੜਾ ਕੰਮ ਦਾ ਨਹੀਂ ਪਤਾ ਤੁਸੀਂ ਠੀਕ ਹੈ ਤੁਸੀਂ ਡਫਰੀ ਵਜਾ ਸਕਦੇ ਹੋ ਵਜਾਓ ਤੁਸੀਂ ਭੰਡ ਬੁਣਾ ਕਰ ਸਕਦੇ ਹੋ ਕਰੋ ਜਿਹੜਾ ਤੁਸੀਂ ਕਰ ਸਕਦੇ ਹੋ ਕਰਿ ਜੋ ਕਿਉਂ ਤੁਸੀਂ ਲੋਕਾਂ ਨੂੰ ਦੁਖੀ ਕੀਤਾ ਜਵਾਬ ਦਿੱਤਾ ਜੀ ਉਹਗਾ ਸਾਈ ਦਾ ਮੈਂ ਕਹਾਂ ਜੀ ਸਾਈ ਤੇ ਸਰਕਾਰ ਬਣਾਵਾਂਗੇ ਮਾਲਕ ਦੀ ਕਿਰਪਾ ਨਾਲ ਲੋਕਾਂ ਦੇ ਸਹਿਯੋਗ ਨਾਲ ਸ੍ਰੋਣੀ ਅਕਾਲੀ ਦਲ ਦੀ ਮੀਟਿੰਗ ਹੋਈ ਹੈ ਅੱਜ ਜੀ 22 ਦੇ ਧਰਨੇ ਦੇ ਸਬੰਧੀ ਔਰ ਸਰ ਅਨਜੀਤ ਸਿੰਘ ਢਿੱਲੋਂ ਸਾਡੇ ਕੂਰ ਕਮੇਟੀ ਮੈਂਬਰ ਸਾਡੇ ਜ਼ਿਲ੍ਹਾ ਦੇ ਜਥੇਦਾਰ ਭਵਿੰਦਰ ਸਿੰਘ ਜਪਿੰਦਾ ਸਾਹਿਬ ਆਏ ਨੇ ਉਹਨਾਂ ਨੇ ਸਾਰੇ ਸਰਕਲ ਪ੍ਰਧਾਨ ਸਾਰੇ ਸੀਨੀਅਰ ਲੀਡਰ ਸਾਹਿਬਾਨ ਦੀ ਸਾਊਥ ਹਲਕੀ ਦੀ ਅੱਜ ਮੀਟਿੰਗ ਲਈ ਹੈ ਤਾਂ ਕਿ 22 ਤਰੀਕ ਦੇ ਧਰਨੇ ਨੂੰ ਪੂਰਾ ਸਫਲ ਬਣਾਇਆ ਜਾ ਸਕੇ ਜਾ ਸਕੇ ਕਿਸਾਨਾਂ ਦੇ ਨਾਲ ਹੋ ਰਹੇ ਧੱਕੇ ਦੇ ਸਪੰਚ ਸਰਦਾਰ ਸੁਖਵੀਰ ਸਿੰਘ ਬਾਦਲ ਧਰਨੇ ਦੀ ਗਵਾਹੀ ਕਰ ਰਿਹਾ ਇਸ ਧਰਨੇ ਨੂੰ ਬਹੁਤ ਵੱਡੀ ਕਿਣਤੀ ਦੇ ਵਿੱਚ ਅਸੀਂ ਭਾਰੀ ਲੋਕਾਂ ਨੂੰ ਨਾਲ ਲਿਜਾ ਕੇ ਪੰਜਾਬ ਦੇ ਲੋਕਾਂ ਨੂੰ ਨਾਲ ਲਿਜਾ ਕੇ ਇਹਨੂੰ ਕਾਮਯਾਬ ਕਰੀਏ ਧਰਨੇ ਨੂੰ ਔਰ ਇਹ ਰੋਸ ਤਾਲਾ ਸਰਕਾਰ ਦੀ ਜੜਾ ਹਲਾਵੇ ਇਹਦੇ ਸਬੰਥ ਅਸੀਂ ਮੀਟਿੰਗ ਕੀਤੀ ਆ ਔਰ ਬੜੀ ਭਰਮੀ ਮੀਟਿੰਗ ਭਿੰਦਾ ਸਾਹਿਬ ਤੇ ਰਣਜੀਤ ਸਿੰਘ ਢਿੱਲੋਂ ਦੀ ਦੀ ਨੀਂ ਡਾਇਰੈਕਸ਼ਨਾਂ ਦਿੱਤੀਆਂ ਔਰ ਡਾਇਰੈਕਸ਼ਨਾਂ ਦੇ ਅਸੀਂ ਕੰਮ ਕਰਾਏ ਕਿਨਾ ਕੱਟ ਹੋ ਗਿਆ ਵੱਧ ਤੋਂ ਵੱਧ ਕੱਟ ਕਰਾਂਗੇ ਜੀ 25000 ਬੰਦੇ ਦਾ ਸਾਡਾ ਟਾਰਗੇਟ ਹੈ ਵੱਧ ਤੋਂ ਵੱਧ ਕੱਟ ਕਰਾਂਗੇ ਮੀਡੀਆ ਮੀਟਿੰਗਾਂ ਚਾਹੀਆਂ ਉਹਦੀ ਮੀਟਿੰਗ ਦੇ ਵਿੱਚ ਸਾਰੇ ਸੀਨੀਅਰ ਲੀਡਰਸ ਹਾਂ ਐਂ ਜੀ ਅਕਾਲੀ ਦਲ ਬਾਹਰ ਨਿਕਲਿਆ ਹੋਇਆ ਹੈ ਇਹ ਪੂਰਾ ਬਾਹਰ ਨਿਕਲੂਗਾ ਅਕਾਲੀ ਦਲ ਤਾਂ ਅੰਦਰ ਕਦੇ ਗਿਆ ਹੀ ਨਹੀਂ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ ਪੰਜਾਬ ਦੀ ਗਵਾਈ ਕਰਨ ਵਾਲੀ ਪਾਰਟੀ ਹੈ ਲੋਕ ਪੰਜਾਬ ਦੀ ਗਵਾਈ ਕਰਨ ਵਾਲੀ ਪਾਰਟੀ ਦੇ ਨਾਲ ਨੇ ਔਰ ਸਾਰੇ ਪਛਤਾ ਰਹੇ ਨੇ ਇਹਨਾਂ ਦਾ 10 ਸਾਲ ਦੇਖ ਕੇ ਭਗਵੰਤ ਸਿੰਘ ਮਾਨ ਦਾ ਕੈਪਟਨ ਅਮਰਿੰਦਰ ਸਿੰਘ ਦੇ 5 ਸਾਲ 5 ਸਾਲ ਇਹਨਾਂ ਦੇ ਦੇਖ ਕੇ ਔਰ 1.5 ਸਾਲ ਦੇਖ ਕੇ ਯਾਦ ਕਰਦੇ ਆ ਬਣਾਏ ਹੋਏ ਪੁਲਾਂ ਨੂੰ ਯਾਦ ਕਰਦੇ ਆ 300 ਕਿਲੋਮੀਟਰ ਬਣਾਈਆਂ ਸੜਕਾਂ ਨੂੰ ਯਾਦ ਕਰਦੇ ਆ ਇਨਫਰਾਸਟ੍ਰਕਚਰ ਨੂੰ ਇੰਡਸਟਰੀਆਂ ਨੂੰ ਲਾਂਡਰ ਆਰਡਰ ਨੂੰ ਯਾਦ ਕਰਦੇ ਨੇ ਯਾਦ ਕਰਦੇ ਨੇ ਸਰਾਰ ਪ੍ਰਕਾਸ਼ ਸਿੰਘ ਬਾਦਲ ਦੀ ਉਸ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਜਿਹਦੇ ਵਿੱਚ ਹਰ ਵਰਗ ਦਾ ਲੋਕ ਉਸ ਸੀ ਬਾਸ਼ ਸ਼ਰੋਣੀ ਕਾਲੀਦਲ ਦੇ ਨਾਲ ਨਹੀਂ ਲੋਕ ਬੜੀ 2027 ਚ ਸ਼ਰੋਣੀ ਕਾਲੀਦਲ ਦੀ ਸਰਕਾਰ ਕੰਨ ਤੇ ਲਿਖੀ ਹੋਈ ਵਾਂਗੂ ਨਿਸ਼ਚਿਤ ਹੈ ਇਹ ਅੱਜ ਸਾਊਥ ਹਲਕੇ ਦੇ ਵਿੱਚ ਜਿਹੜੇ ਸਾਡੇ ਇੰਚਾਰਜ ਨੇ ਜਸਪਾਲ ਸਿੰਘ ਗਿਆਸਪੁਰਾ ਸਾਹਿਬ ਦੇ ਦਫ਼ਤਰ ਦੇ ਵਿੱਚ ਅੱਜ ਧਰਨੇ ਸੰਬੰਧੀ ਮੀਟਿੰਗ ਹੋਈ ਆ ਉਹਦੇ ਵਿੱਚ ਸਾਰੇ ਹੀ ਆਪਣਾ ਸਰਪੰਚ ਪ੍ਰਧਾਨ ਸਭਾ ਬੋਰਡ ਪ੍ਰਧਾਨ ਔਰ ਸਾਰੇ ਹੀ ਮੋਤਵਰ ਬੰਦੇ ਕਾਲੀਦਲ ਦੇ ਇੱਥੇ ਸ਼ਾਮਲ ਹੋਏ ਆ ਔਰ ਸਾਰੇ ਨੇ ਭਰੋਸਾ ਦਿੱਤਾ ਵੀ ਵੱਧ ਚੜ ਕੇ ਧਰਨੇ ਦੇ ਵਿੱਚ ਹਿੱਸਾ ਲੈਣਗੇ ਔਰ ਸੰਗਤ ਦੇ ਵਿੱਚ ਭਾਰੀ ਉਤਸ਼ਾਹ ਵਾਤਨਾ ਨੂੰ ਲੈ ਕੇ ਕਿਉਂਕਿ ਪੰਜਾਬ ਦੇ ਹਾਲਾਤ ਜਿਹੜਾ ਅੱਜ ਬਣੇ ਹੋਇਆ ਇੰਨੇ ਮਾੜੇ ਉਹਦੇ ਕਰਕੇ ਸੰਗਤ ਆਪ ਮੁਹਾਰੇ ਧਰਨੇ ਦੇ ਵਿੱਚ ਆਉਣ ਨੂੰ ਬੇਤਾਵਾ ਕਿਉਂਕਿ ਪੰਜਾਬ ਦੀ ਗੱਲ ਸਿਰਫ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਕਰ ਰਿਹਾ ਇਹ ਇੰਨਾ ਵੱਡਾ ਪੰਜਾਬ ਦਾ ਜਿਹੜਾ ਲੈਂਡ ਪੋਲਿੰਗ ਪਾਲਿਸੀ ਦੇ ਅਧੀਨ ਉਜਾੜਾ ਹੋਣ ਜਾ ਰਿਹਾ ਉਹਨੂੰ ਰੋਕਣ ਲਈ ਹਰ ਇੱਕ ਪੰਜਾਬੀ ਨੂੰ ਸਹਿਯੋਗ ਦੇਣਾ ਚਾਹੀਦਾ ਔਰ 22 ਤਰੀਕ ਦੇ ਧਰਨੇ ਦੇ ਵਿੱਚ ਆਪਣੇ ਫਰਜ ਨੂੰ ਨਿਭਾਉਂਦੇ ਹੋਏ ਇਸ ਹਰੇਕ ਪੰਜਾਬੀ ਨੂੰ ਇਸ ਧਰਮੇ ਦੇ ਵਿੱਚ ਸ਼ਾਮਲ ਹੋਣ ਦੀ ਮੈਂ ਬੇਨਤੀ ਕਰਦਾ ਤਾਂ ਕਿ ਵੱਧ ਤੋਂ ਵੱਧ ਸੰਗਤ ਇਸ ਧਰਮੇ ਦੇ ਵਿੱਚ ਆਵੇ ਤੇ ਜਿਹੜੀ ਲੈਂਡ ਪੁੱਲਿੰਗ ਪਾਲਿਸੀ ਆ ਜਿਹੜਾ ਇੰਨਾ ਵੱਡਾ ਪੰਜਾਬ ਦਾ ਉਜਾੜਾ ਕਰਨ ਜਾ ਰਹੀ ਹੈ ਇਹਨੂੰ ਰੋਕਿਆ ਜਾ ਸਕੇ ਸਾਰਿਆਂ ਦਾ ਧੰਨਵਾਦ